ਹੁੰਦਾ ਸੀ ਇੱਥੇ ਸ਼ਖਸ ਇੱਕ ਸੱਚਾ, ਕਿੱਧਰ ਗਿਆ? ਹੁੰਦਾ ਸੀ ਇੱਥੇ ਸ਼ਖਸ ਇੱਕ ਸੱਚਾ, ਕਿੱਧਰ ਗਿਆ? ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ? ਪਲਕਾਂ ਵੀ ਖੂਬ ਲੰਮੀਆਂ, ਕਜਲਾ ਵੀ ਖੂਬ, ਪਰ ਕਿ ਪਲਕਾਂ ਵੀ ਖੂਬ ਲੰਮੀਆਂ, ਕਜਲਾ ਵੀ ਖੂਬ, ਪਰ ਉਹ ਤੇਰੇ ਸੋਹਣੇ ਨੈਣਾਂ ਦਾ ਸੁਪਨਾ ਕਿੱਧਰ ਗਿਆ? ਚੁੱਪ ਹੋ ਗਏ ਇੱਕ ਛਣਕਦੀ ਝਾਂਜਰ ਦੇ ਬੋਰ ਜਦ, ਕਿ ਚੁੱਪ ਹੋ ਗਏ ਇੱਕ ਛਣਕਦੀ ਝਾਂਜਰ ਦੇ ਬੋਰ ਜਦ, ਮੇਲੇ 'ਚ ਸ਼ੋਰ ਮੱਚ ਗਿਆ, ਮੇਲਾ ਕਿੱਧਰ ਗਿਆ? ਮੇਲੇ 'ਚ ਸ਼ੋਰ ਮੱਚ ਗਿਆ, ਮੇਲਾ ਕਿੱਧਰ ਗਿਆ? ਕਿ ਸ਼ਾਇਰ ਤੇਰੇ ਕਲਾਮ 'ਚ ਹੁਣ ਪੁਖਤਗੀ ਤਾਂ ਹੈ, ਕਿ ਸ਼ਾਇਰ ਤੇਰੇ ਕਲਾਮ 'ਚ ਹੁਣ ਪੁਖਤਗੀ ਤਾਂ ਹੈ, ਲਫ਼ਜ਼ਾਂ 'ਚ ਪਰ ਜੋ ਥਿਰਕਦਾ ਸੀ ਪਾਰਾ ਕਿੱਧਰ ਗਿਆ? ਲਫ਼ਜ਼ਾਂ 'ਚ ਪਰ ਜੋ ਥਿਰਕਦਾ ਸੀ ਪਾਰਾ ਕਿੱਧਰ ਗਿਆ? ਕਿ ਪਾਤਰ ਨੂੰ ਜਾਣ ਜਾਣ ਕੇ ਪੁੱਛਦੀ ਹੈ ਅੱਜ ਹਵਾ, ਕਿ ਪਾਤਰ ਨੂੰ ਜਾਣ ਜਾਣ ਕੇ ਪੁੱਛਦੀ ਹੈ ਅੱਜ ਹਵਾ, ਰੇਤਾ ਤੇ ਤੇਰਾ ਨਾਮ ਸੀ ਲਿਖਿਆ ਕਿੱਧਰ ਗਿਆ? ਚੁੱਪ ਹੋ ਗਏ ਇੱਕ ਛਣਕਦੀ ਝਾਂਜਰ ਦੇ ਬੋਰ ਜਦ, ਮੇਲੇ 'ਚ ਸ਼ੋਰ ਮੱਚ ਗਿਆ, ਮੇਲਾ ਕਿੱਧਰ ਗਿਆ? ਮੇਲੇ 'ਚ ਸ਼ੋਰ ਮੱਚ ਗਿਆ, ਮੇਲਾ ਕਿੱਧਰ ਗਿਆ? ਸੁਰਜੀਤ ਪਾਤਰ।